ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜਿਤਨੀਆਂ ਵੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਸ਼ਹੀਦਾਂ ਸਾਹਿਬ ਜੀ ਦੇ ਮਾਲਕ, ਉਹਨਾਂ ਨੂੰ ਪਿਆਰ ਕਰਨ ਵਾਲੀ ਸੰਗਤ, ਔਰ ਦੂਸਰਾ ਸਾਡੇ ਪਿਆਰੇ ਸ਼ਬਦ ਗੁਰੂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੀ ਸੰਗਤ, ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਫਤਿਹ ਦੀ ਸਾਂਝ ਦੇ ਵਿੱਚ ਸਾਰੀ ਹੀ ਪਿਆਰੀ ਸੰਗਤ ਨੇ ਇੱਕ ਅਰਦਾਸ ਕਰਨੀ ਹੈ। ਅਰਦਾਸ ਉਹਨੇ ਕਰਨੀ ਹੈ ਸਾਧ ਸੰਗਤ ਜੀ, ਔਰ ਇਸ ਵੀਡੀਓ ਨੂੰ ਜਿੱਥੋਂ ਤੱਕ ਸ਼ੇਅਰ ਕਰ ਸਕਦੇ ਆ ਸਾਧ ਸੰਗਤ ਜੀ, ਉੱਥੋਂ ਤੱਕ ਕਰਨੀ ਹੈ। ਔਰ ਸਾਧ ਸੰਗਤ ਜੀ, ਪਹਿਲੇ ਨੰਬਰ ਦੇ ਉੱਤੇ ਸ਼ੇਅਰ ਉਹ ਕਰਿਆ ਜੋ, ਅਰਦਾਸ ਉਹ ਕਰਿਆ ਜੋ, ਜਿਹੜੇ ਦੋ ਟਾਈਮ ਤੇ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਔਰ ਸ਼ਾਮ ਦੇ ਟਾਈਮ ਤੇ, ਰਹਿਰਾਸ ਦੇ ਉੱਤੇ ਟਾਈਮ ਦੇ ਉੱਤੇ ਸਾਧ ਸੰਗਤ ਜੀ, ਇੱਥੋਂ ਤੱਕ ਕਿ ਜਿਹੜੇ ਅੱਠੇ ਪਹਿਰੀ ਸਰਬੱਤ ਦਾ ਭਲਾ ਮੰਗਦੇ ਨੇ, ਜਿਹੜੇ ਆਪਣੇ ਮੁਖ ਤੋਂ ਸਾਧ ਸੰਗਤ ਜੀ ਅੱਠੇ ਪਹਿਰੀ ਇਹ ਗੱਲ ਆਪਣੇ ਦਿਲ ਦੇ ਵਿੱਚ ਚਿਤਵਦੇ ਨੇ, ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਠੇ ਪਹਿਰ ਨਹੀਂ ਤਾਂ ਸਾਧ ਸੰਗਤ ਜੀ, ਜਿਹੜੇ ਦੋ ਵਕਤ ਸਰਬੱਤ ਦਾ ਭਲਾ ਮੰਗਦੇ ਨੇ, ਸਾਧ ਸੰਗਤ ਜੀ, ਇਹ ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ, ਜਿਹੜੇ ਦੋ ਟਾਈਮ ਇਹ ਗੱਲ ਕਹਿੰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਾਧ ਸੰਗਤ ਜੀ, ਕਿਸੇ ਟਾਈਮ ਦੇ ਉੱਤੇ ਪਰਖ ਦਾ ਟਾਈਮ ਆ ਜਾਂਦਾ। ਅੱਜ ਆਪਣੀ ਪਰਖ ਦਾ ਸਮਾਂ ਹੈ ਸਾਧ ਸੰਗਤ ਜੀ। ਅਸੀਂ ਕੋਈ ਵੀ ਜ਼ੋਰ ਦਾ ਕੰਮ ਨਹੀਂ ਕਰਨਾ, ਕੋਈ ਪੈਸਾ ਖਰਚਣ ਵਾਲਾ ਕੰਮ ਨਹੀਂ ਕਰਨਾ, ਕਿਸੇ ਚੀਜ਼ ਨੂੰ ਧੱਕਾ ਨਹੀਂ ਲਾਉਣਾ ਵੀ ਸਾਡਾ ਦਮ ਚੜ੍ਹ ਜੂਗਾ। ਘਰ ਬੈਠਿਆਂ ਹੀ ਸਾਧ ਸੰਗਤ ਜੀ ਆਪਾਂ ਇੱਕ ਅਰਦਾਸ ਬੇਨਤੀ ਕਰਨੀ ਹੈ। ਅੱਜ ਇੱਥੇ ਪਤਾ ਲੱਗੂ ਕਿੰਨੀਆਂ ਕੁ ਸੰਗਤਾਂ ਖੰਡੇ ਵਾਲੀ ਸੱਚੀ ਸਰਕਾਰ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੀਆਂ ਹਨ, ਕਿੰਨੀਆਂ ਕੁ ਸੰਗਤਾਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਪਿਆਰ ਕਰਦੀਆਂ ਹਨ, ਕਿੰਨੀਆਂ ਕੁ ਸੰਗਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਪਿਆਰ ਕਰਦੀਆਂ ਹਨ, ਕਿੰਨੀਆਂ ਕੁ ਸੰਗਤਾਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੀਆਂ ਹਨ। ਸਾਧ ਸੰਗਤ ਜੀ, ਇਸ ਗੱਲ ਦਾ ਸਬੂਤ ਕਮੈਂਟਾਂ ਦੇ ਵਿੱਚ ਦੇਣਾ ਸਾਧ ਸੰਗਤ ਜੀ। ਜੇ ਕੋਈ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੂੰ ਪਿਆਰ ਕਰਦਾ, ਉਹਨੇ ਇੱਕ ਵਾਰੀ ਵੀ ਸ਼ੇਅਰ ਕਰਤੀ, ਦੋ ਵਾਰੀ ਸ਼ੇਅਰ ਕਰਤੀ, ਤਿੰਨ ਵਾਰੀ ਸ਼ੇਅਰ ਕਰਤੀ, ਤੇ ਸਾਧ ਸੰਗਤ ਜੀ ਓਨੇ ਵਾਰੀ ਉੱਪਰ ਲਿਖ ਦੇਣਾ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ। ਅੱਗੇ ਸਾਧ ਸੰਗਤ ਜੀ ਜਿੰਨੇ ਵਾਰੀ ਵੀ ਸ਼ੇਅਰ ਕਰਨੀ ਆਪਾਂ, ਓਨੇ ਵਾਰੀ ਸਾਧ ਸੰਗਤ ਜੀ ਲਿਖ ਦੇਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਕੋਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕਰਦਾ ਹੈ ਤੇ ਕਮੈਂਟ ਦੇ ਵਿੱਚ ਲਿਖ ਦੇਣਾ ਸਾਧ ਸੰਗਤ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਮੂਹ ਸ਼ਹੀਦੋ ਸਿੰਘੋ। ਇਹ ਲਿਖ ਕੇ ਜਿੰਨੇ ਵਾਰੀ ਸ਼ੇਅਰ ਕਰਨੀ ਆ ਓਨੇ ਵਾਰੀ ਲਿਖ ਦੇਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਕੋਈ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਪਿਆਰ ਕਰਦਾ ਸਾਧ ਸੰਗਤ ਜੀ, ਉੱਪਰ ਲਿਖ ਕੇ ਕਮੈਂਟ ਦੇ ਉੱਤੇ ਸਾਧ ਸੰਗਤ ਜੀ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ। ਜਿੰਨੇ ਵਾਰੀ ਵੀ ਸ਼ੇਅਰ ਕੀਤੀ ਹੈ ਸਾਧ ਸੰਗਤ ਜੀ, ਓਨੇ ਵਾਰੀ ਲਿਖ ਦੇਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਸਾਧ ਸੰਗਤ ਜੀ ਮੁੱਕਦੀ ਗੱਲ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਗਤ ਪਿਆਰ ਕਰਦੀ ਹੈ, ਉੱਤੇ ਕਮੈਂਟ ਦੇ ਵਿੱਚ ਲਿਖ ਦੇਣਾ ਸਾਧ ਸੰਗਤ ਜੀ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਸ ਤੋਂ ਥੱਲੇ ਜਿੰਨੇ ਵਾਰੀ ਵੀ ਸ਼ੇਅਰ ਕਰਨੀ ਹੈ ਸਾਧ ਸੰਗਤ ਜੀ, ਆਪਾਂ ਲਿਖ ਦੇਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਓ ਸਾਧ ਸੰਗਤ ਜੀ ਦੇਖੀਏ, ਇਹ ਕੋਈ ਜ਼ੋਰ ਦਾ ਕੰਮ ਨਹੀਂ। ਅੱਜ ਗੁਰੂ ਦੇ ਪਿਆਰਿਓ, ਆਪਾਂ ਬਾਬਾ ਦੀਪ ਸਿੰਘ ਜੀ ਨੂੰ ਵੀ ਯਾਦ ਕੀਤਾ। ਕਿਹੜੇ ਮੰਨਦੇ ਆ ਬਾਬਾ ਦੀਪ ਸਿੰਘ ਜੀ ਨੂੰ, ਕਿਹੜੇ ਮੰਨਦੇ ਨੇ ਸ਼ਹੀਦਾਂ ਸਿੰਘਾਂ ਨੂੰ, ਕਿਹੜੇ ਮੰਨਦੇ ਨੇ ਗੁਰੂ ਅਰਜਨ ਦੇਵ ਜੀ ਨੂੰ, ਕਿਹੜੇ ਗੁਰੂ ਰਾਮਦਾਸ ਜੀ ਨੂੰ ਮੰਨਣ ਵਾਲੇ ਆ ਸਾਧ ਸੰਗਤ ਜੀ, ਔਰ ਕਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 35 ਮਹਾਂਪੁਰਖਾਂ ਨੂੰ ਮੰਨਣ ਵਾਲੇ ਸੰਗਤ ਸਾਧ ਸੰਗਤ ਜੀ। ਅੱਜ ਇੱਥੇ ਸਾਧ ਸੰਗਤ ਜੀ ਆਪਣਾ ਨਾਮ ਲਿਖੋ ਜਾਂ ਨਾ ਲਿਖੋ, ਮੈਂ ਤਾਂ ਕਹਿੰਦਾ ਤੁਹਾਡਾ ਆਪਣਾ ਨਾਮ ਵੀ ਲਿਖੋ, ਪਰ ਜਿਵੇਂ ਜਿਵੇਂ ਤੁਸੀਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਆ, ਉਵੇਂ ਉਵੇਂ ਸਾਧ ਸੰਗਤ ਜੀ, ਚਾਹੇ ਕੋਈ ਮੋਨਾ ਹੈ, ਚਾਹੇ ਕੋਈ ਅੰਮ੍ਰਿਤਧਾਰੀ ਹੈ, ਚਾਹੇ ਕਿਸੇ ਦਾ ਅੰਮ੍ਰਿਤ ਛਕਿਆ, ਕਿਸੇ ਦਾ ਨਹੀਂ ਛਕਿਆ, ਸਾਧ ਸੰਗਤ ਜੀ ਤੁਹਾਡੇ ਕਮੈਂਟਾਂ ਤੋਂ ਇਹ ਪਤਾ ਲੱਗੂਗਾ ਕਿ ਇਹਨਾਂ ਇਹਨਾਂ ਸੱਜਣਾਂ ਨੇ ਇਹ ਵੀਡੀਓ ਨੂੰ ਸ਼ੇਅਰ ਕੀਤਾ। ਔਰ ਸਾਧ ਸੰਗਤ ਜੀ, ਬੇਨਤੀ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਜਿਨ੍ਹਾਂ ਨੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਧ ਸੰਗਤ ਜੀ ਵੱਧ ਤੋਂ ਵੱਧ ਹੋਰਾਂ ਨੂੰ ਵੀ ਕਹਿ ਕੇ ਔਰ ਆਪ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਔਰ ਘੰਟੀ ਵਾਲਾ ਬਟਨ ਜ਼ਰੂਰ ਦਬਾਉਣ, ਤਾਂ ਕਿ ਦਾਸ ਜਦੋਂ ਵੀ ਲਾਈਵ ਹੁੰਦਾ ਜਾਂ ਕੋਈ ਦੀਵਾਨਾਂ ਦੀ ਰਿਕਾਰਡਿੰਗ ਆਉਂਦੀ ਹੈ, ਤੁਹਾਡੇ ਤੱਕ ਪਹਿਲੇ ਨੰਬਰ 'ਤੇ ਪਹੁੰਚ ਜਾਵੇ, ਤੁਹਾਨੂੰ ਪਹਿਲਾਂ ਪਤਾ ਲੱਗ ਜਾਵੇ। ਆਓ ਸਾਧ ਸੰਗਤ ਜੀ, ਆਪਾਂ ਸ਼ੁਰੂਆਤ ਕਰੀਏ ਜਿਹੜੀ ਬੇਨਤੀ ਕਰਨਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਫਿਰ ਇੱਕ ਵਾਰੀ ਆਖੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰਾ ਸਭ ਸਦਕਾ। ਫਿਰ ਆਖੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰਾ ਸਭ ਸਦਕਾ। ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਇੱਕੋ ਆਵਾਜ਼ ਦੇ ਨਾਲ ਜਿਵੇਂ ਜਿਵੇਂ ਸਾਧ ਸੰਗਤ ਜੀ ਅਸੀਂ ਇਸ ਲਾਈਵ ਨੂੰ ਦੇਖਦੇ ਹਾਂ, ਜਿਵੇਂ ਜਿਵੇਂ ਇਸ ਵੀਡੀਓ ਨੂੰ ਵੇਖਦੇ ਹਾਂ, ਇੱਕ ਵਾਰੀ ਸਾਧ ਸੰਗਤ ਜੀ ਆਪਣੇ ਹਿਰਦੇ ਦੇ ਵਿੱਚੋਂ ਆਪਣੀ ਆਤਮਾ ਨੂੰ ਜਗਾ ਕੇ ਅੰਦਰਲੇ ਦਿਲੋਂ ਸਾਧ ਸੰਗਤ ਜੀ ਇਹ ਗੱਲ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਸਾਧ ਸੰਗਤ ਜੀ, ਬੇਨਤੀ ਦੀ ਸ਼ੁਰੂਆਤ ਕਰੀਏ। ਅੱਜ ਸਾਧ ਸੰਗਤ ਜੀ ਆਪਣੇ ਪਿਆਰ ਦੀ ਨਿਸ਼ਾਨੀ ਹੈ ਕਿ ਆਪਾਂ ਗੁਰੂ ਨੂੰ ਕਿੰਨਾ ਕੁ ਮੰਨਦੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਇੱਕ ਗੁਰੂ ਸਾਹਿਬ ਜੀ ਸ਼ਬਦ ਉਚਾਰਨ ਕਰਦੇ ਨੇ, ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਾਂ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਤ ਚਹੁ ਦਿਸ ਘੇਰਾ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ। ਆਓ ਗੁਰੂ ਦੇ ਪਿਆਰਿਓ, ਅੱਜ ਜਿਹੜੀ ਬੇਨਤੀ ਕਰਨ ਲੱਗੇ ਹਾਂ ਤੁਹਾਡੇ ਅੱਗੇ, ਆਪਣੇ ਅੱਖਾਂ ਦੇ ਸਾਹਮਣੇ ਸਾਧ ਸੰਗਤ ਜੀ ਸੀਨ ਲੈ ਕੇ ਆਉਣਾ, ਦਰਸ਼ਨ ਕਰਦੇ ਰਹਿਣਾ ਨਾਲ ਦੀ ਨਾਲ, ਸੀਨ ਵੇਖਣਾ ਸਾਧ ਸੰਗਤ ਜੀ ਨਾਲ ਦੀ ਨਾਲ ਔਰ ਦਰਸ਼ਨ ਕਰਦੇ ਰਹਿਣਾ। ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਕਿੰਨੀਆਂ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਅੱਜ ਪਾਣੀ ਦੇ ਹੜ੍ਹ ਵਗਣ ਲੱਗ ਗਏ ਆ, ਹੜ੍ਹ ਸਾਧ ਸੰਗਤ ਜੀ, ਹੜ੍ਹ ਚੱਲ ਪਿਆ। ਜਿਨ੍ਹਾਂ ਨੂੰ ਸਾਧ ਸੰਗਤ ਜੀ ਦੇਖ ਨਹੀਂ ਹੁੰਦਾ, ਕਈ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਹੈਲੀਕਾਪਟਰਾਂ ਦੇ ਨਾਲ ਘਰਾਂ ਦੇ ਵਿੱਚੋਂ, ਛੱਤਾਂ ਦੇ ਉੱਤੋਂ ਸਾਧ ਸੰਗਤ ਜੀ ਜਿਹੜੇ ਲੋਕ ਕੋਈ ਦੂਜੀ ਮੰਜ਼ਿਲ 'ਤੇ ਬੈਠਾ, ਕੋਈ ਪਹਿਲੀ ਮੰਜ਼ਿਲ 'ਤੇ ਬੈਠਾ, ਕੋਈ ਤੀਸਰੀ ਮੰਜ਼ਿਲ 'ਤੇ ਬੈਠਾ, ਹੈਲੀਕਾਪਟਰ ਰਾਹੀਂ ਸਾਧ ਸੰਗਤ ਜੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਔਰ ਅਸੀਂ ਹਰੀਕੇ ਪੱਤਣ ਸਾਧ ਸੰਗਤ ਜੀ ਉੱਥੋਂ ਦੀ ਗੱਲ ਦੇਖਦੇ ਹਾਂ, ਤਕਰੀਬਨ ਸਾਧ ਸੰਗਤ ਜੀ 150-200 ਮੱਝ ਸਾਧ ਸੰਗਤ ਜੀ ਜਿਹੜੀ ਘਰਾਂ ਵਾਲਿਆਂ ਨੇ ਖੋਲ੍ਹਤੀ, ਜਿਹੜੀ ਸਾਧ ਸੰਗਤ ਜੀ ਕੋਈ 70-70 ਹਜ਼ਾਰ ਰੁਪਏ ਦੀ ਜਾਂ ਲੱਖ ਲੱਖ ਰੁਪਏ ਦੀ ਮੱਝ ਸਾਧ ਸੰਗਤ ਜੀ, ਉਹਨਾਂ ਨੂੰ ਸਾਧ ਸੰਗਤ ਜੀ ਕਿੱਥੇ ਰੱਖਣ ਉਹ? ਕਿੱਲੇ ਤੋਂ ਰੱਸੇ ਲਾਹ ਤੇ ਲਾਹ ਸਾਧ ਸੰਗਤ ਜੀ, ਉਹ 4-4, 5-5, 6-6 ਦਿਨ ਦੀਆਂ ਸਾਧ ਸੰਗਤ ਜੀ ਭੁੱਖੀਆਂ ਤਿਹਾਈਆਂ ਸਾਧ ਸੰਗਤ ਜੀ ਉੱਥੇ ਪਾਣੀ ਦੇ ਉੱਤੇ ਉੱਚੀ ਜਗ੍ਹਾ 'ਤੇ ਖੜ੍ਹੀਆਂ। ਉਹ ਕਿਸੇ ਟਾਈਮ ਵੀ ਸਾਧ ਸੰਗਤ ਜੀ ਫਿਸਲ ਕੇ ਜਾਂ ਅੱਗੇ ਪਿੱਛੇ ਹੋ ਕੇ ਸਾਧ ਸੰਗਤ ਜੀ ਉਹ ਦਰਿਆ ਦੇ ਵਿੱਚ ਵੀ ਡਿੱਗ ਸਕਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਿਆਸ ਦਰਿਆ ਦੇਖ ਲਓ ਸਾਧ ਸੰਗਤ ਜੀ, ਸਤਲੁਜ ਦਰਿਆ ਦੇਖੋ, ਕਈ ਜਗ੍ਹਾ 'ਤੇ ਸਾਧ ਸੰਗਤ ਜੀ ਕਿਸ਼ਤੀਆਂ ਰਾਹੀਂ ਕੱਢਿਆ ਜਾ ਰਿਹਾ ਸਾਧ ਸੰਗਤ ਜੀ। ਕਈ ਜਗ੍ਹਾ 'ਤੇ ਸਾਧ ਸੰਗਤ ਜੀ ਵੱਡੀਆਂ ਵੱਡੀਆਂ ਸਾਧ ਸੰਗਤ ਜੀ ਨਹਿਰਾਂ, ਵੱਡੇ ਵੱਡੇ ਦਰਿਆ ਟੁੱਟ ਗਏ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸਾਹਮਣੇ ਸੀਨ ਵੇਖੋ। ਓਏ ਗੁਰੂ ਦੇ ਪਿਆਰਿਓ, ਜਿਨ੍ਹਾਂ ਦਾ ਸਾਰਾ ਸਮਾਨ ਰੁਲ ਗਿਆ ਸਾਧ ਸੰਗਤ ਜੀ, ਕੀ ਸਿਰ 'ਤੇ ਕੀ ਚੱਕ ਲੂਗਾ, ਆਪਦਾ ਘਰ ਚੱਕ ਲੂਗਾ?
ਪੈਸੇ ਹੀ ਆ ਜੇਬ ਦੇ ਵਿੱਚ ਪਾ ਲੂਗਾ ਸਾਧ ਸੰਗਤ ਜੀ। ਕੋਈ ਕੀਮਤੀ ਸੂਟ ਹੋਣਗੇ ਸਾਧ ਸੰਗਤ ਜੀ, ਕੋਈ 500-500 ਵਾਲਾ ਸੂਟ, ਕੋਈ 1000 ਵਾਲਾ ਸੂਟ, ਕੋਈ 2000 ਵਾਲਾ ਸੂਟ, ਕੋਈ 2500 ਵਾਲਾ ਸੂਟ, ਕੋਈ 5000 ਵਾਲਾ ਸੂਟ ਹੋਊਗਾ। ਕਿੰਨੇ ਕੁ ਸਿਰ ਦੇ ਉੱਤੇ ਚੱਕ ਲੂਗਾ ਸਾਧ ਸੰਗਤ ਜੀ? ਸਭ ਕੁਛ ਛੱਡਤਾ, ਸਭ ਕੁਛ ਰੁੜ ਗਿਆ, ਕੋਠੀਆਂ ਦੀਆਂ ਕੋਠੀਆਂ ਰੁੜ ਗਈਆਂ। ਤੇ ਗੁਰੂ ਦੇ ਪਿਆਰਿਓ, ਅੱਜ ਦਾਸ ਨੇ ਦੇਖਿਆ ਗੁਰੂ ਦੇ ਪਿਆਰਿਓ, ਕਈ ਜਿਹੜੇ ਮੱਝਾਂ ਦੇ ਸਾਧ ਸੰਗਤ ਜੀ ਕਟੜੂ ਜਾਂ ਉਹਨਾਂ ਦੀਆਂ ਕੱਟੀਆਂ, ਉਹਨਾਂ ਦੇ ਬੱਚੇ ਛੋਟੇ ਛੋਟੇ, ਉਹਨਾਂ ਨੂੰ ਵੀ ਛੱਤਾਂ ਤੇ ਲੈ ਕੇ ਸਾਧ ਸੰਗਤ ਜੀ ਚੜ੍ਹ ਗਏ। ਪਰ ਮੱਝਾਂ ਨੂੰ ਸਾਧ ਸੰਗਤ ਜੀ ਕੌਣ ਛੱਤ ਤੇ ਚੜ੍ਹਾ ਸਕਦਾ? ਕਈ ਮੱਝਾਂ ਸਾਧ ਸੰਗਤ ਜੀ ਉੱਥੇ ਡੁੱਬੀ ਜਾ ਰਹੀਆਂ ਹੈ। ਸਾਧ ਸੰਗਤ ਜੀ, ਜਿਹੜੇ ਉਹਨਾਂ ਦੇ ਬੱਚੇ ਆ ਕਿੰਨੇ ਮਰ ਗਏ ਹੋਣਗੇ, ਸਾਹਮਣੇ ਸੀਨ ਲਿਆਓ ਤੱਕੋ, ਉਹ ਵੀ ਮਾਵਾਂ ਦੇ ਪੁੱਤ ਹੀ ਆ ਸਾਧ ਸੰਗਤ ਜੀ। ਆਖਰ ਮਾਂ ਤਾਂ ਮਾਂ ਹੀ ਹੁੰਦੀ ਹੈ, ਪੁੱਤ ਪੁੱਤ ਹੀ ਹੁੰਦਾ ਹੈ, ਚਾਹੇ ਉਹ ਪਸ਼ੂ ਆ ਸਾਧ ਸੰਗਤ ਜੀ। ਵੇਖੋ, ਅਸੀਂ ਦੁੱਧ ਪੀਂਦੇ ਉਹਨਾਂ ਦਾ ਸਾਧ ਸੰਗਤ ਜੀ, ਖੀਰਾਂ ਬਣਾਉਂਦੇ ਹਾਂ, ਕੀ ਕੁਛ ਕਰਦੇ ਹਾਂ। ਅੱਜ ਸਭ ਕੁਛ ਹੜ੍ਹਾਂ ਦੇ ਵਿੱਚ ਹੜ੍ਹੀ ਜਾਂਦਾ ਸਾਧ ਸੰਗਤ ਜੀ। ਦਾਸ ਨੇ ਅੱਜ ਸਾਧ ਸੰਗਤ ਜੀ ਇਹ ਤਕਰੀਬਨ ਸੁਣਿਆ ਕਿ 2 ਦਰਜਨਾਂ ਤਕਰੀਬਨ ਸਾਧ ਸੰਗਤ ਜੀ ਇਨਸਾਨ ਜੋ ਬੱਚੇ ਆ ਹੋਰ ਮਰ ਚੁੱਕੇ ਆ ਸਾਧ ਸੰਗਤ ਜੀ, ਡੁੱਬ ਚੁੱਕੇ ਆ। ਹਜੇ ਸਾਧ ਸੰਗਤ ਜੀ ਇਹ ਕੰਮ ਚਾਲੂ ਹੈ, ਪਰ ਵਾਰੇ ਵਾਰੇ ਜਾਈਏ ਸਾਧ ਸੰਗਤ ਜੀ ਉਹਨਾਂ ਸੁਸਾਇਟੀਆਂ ਦੇ ਜਿਹੜੀਆਂ ਸਾਧ ਸੰਗਤ ਜੀ ਇਹ ਉਪਰਾਲਾ ਕਰ ਰਹੀਆਂ, ਉਹਨਾਂ ਮੱਝਾਂ ਗਾਵਾਂ ਨੂੰ ਸਾਧ ਸੰਗਤ ਜੀ ਕੱਢਣ ਦੀ ਕੋਸ਼ਿਸ਼ ਕਰ ਰਹੀਆਂ, ਹਰਾ ਚਾਰਾ ਸਾਧ ਸੰਗਤ ਜੀ ਪਾਉਣ ਦੀ ਕੋਸ਼ਿਸ਼ ਕਰ ਰਹੀਆਂ, ਪਾਣੀ ਚੋਂ ਕੱਢਣ ਦਾ ਸਾਧ ਸੰਗਤ ਜੀ ਉਪਰਾਲਾ ਕਰ ਰਹੇ ਹੈ। ਤੇ ਸਤਿਕਾਰਯੋਗ ਸਾਡੇ ਸਾਧ ਸੰਗਤ ਜੀ ਪਾਲ ਖੁਰਦ ਲਸ਼ਕਾਣੀ ਨੇੜੇ ਪਟਿਆਲਾ ਸਾਧ ਸੰਗਤ ਜੀ, ਉਹ ਵੀ ਬਹੁਤ ਤਨੋਂ ਮਨੋਂ ਸਾਧ ਸੰਗਤ ਜੀ ਸੁਸਾਇਟੀਆਂ ਨੂੰ ਹੋਰ ਵੀ ਨਾਲ ਰਲਾ ਕੇ ਔਰ ਆਪਣੇ ਸਾਰੇ ਗਰੁੱਪ ਨੂੰ ਨਾਲ ਰਲਾ ਕੇ ਸਾਧ ਸੰਗਤ ਜੀ ਉਹ ਵੀ ਕਾਫੀ ਦਿਨਾਂ ਦੇ ਸਾਧ ਸੰਗਤ ਜੀ ਇਸ ਆਹਾਰ ਵਿੱਚ ਲੱਗੇ ਨੇ ਕਿ ਜਿੰਨੀਆਂ ਵੀ ਜਾਨਾਂ ਬਚਾਈਆਂ ਜਾਣ ਓਨਾ ਹੀ ਬਹੁਤ ਪੁੰਨ ਆ ਸਾਧ ਸੰਗਤ ਜੀ, ਉਨੀਆਂ ਹੀ ਚੰਗੀਆਂ ਜਿੰਨੀਆਂ ਜਾਨਾਂ ਬਚਾਈਆਂ ਜਾਣ। ਤੇ ਸਾਧ ਸੰਗਤ ਜੀ ਇਹ ਸਮਾਂ ਕੋਈ ਪਤਾ ਨਹੀਂ ਸਾਧ ਸੰਗਤ ਜੀ, ਕਹਿੰਦੇ ਨੇ ਇੱਕ ਇਨਸਾਨ ਦੇ ਉੱਤੇ ਧੁੱਪ ਹੈ, ਗਰਮੀ ਦੀ ਰੁੱਤ ਹੈ, ਇੱਕ ਇਨਸਾਨ ਦੇ ਉੱਤੇ ਧੁੱਪ ਹੈ, ਇੱਕ ਦੇ ਉੱਤੇ ਛਾਂ ਹੈ। ਛਾਂ ਵਾਲਾ ਸਾਧ ਸੰਗਤ ਜੀ ਹੱਸਦਾ, ਕਹਿੰਦਾ ਵੇਖਿਆ ਮੇਰੇ ਤੇ ਹੀ ਛਾਂ ਹੈ, ਉਹ ਧੁੱਪੇ ਫਿਰਦੇ ਆ, ਸੜੀ ਜਾਂਦੇ ਆ, ਮੇਰੇ ਤੇ ਹੀ ਛਾਂ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਤੂੰ ਮਾਣ ਨਾ ਕਰੀ ਓਏ, ਇਹ ਥੋੜ੍ਹੇ ਚਿਰ ਦਾ ਹੀ ਮਾਣ ਆ ਤੇਰਾ, ਇਹ ਥੋੜ੍ਹੇ ਚਿਰ ਦਾ ਮਾਣ ਆ ਤੇਰਾ, ਇਹ ਥੋੜ੍ਹੇ ਚਿਰ ਦਾ ਹੀ ਹੰਕਾਰ ਆ ਤੇਰਾ।
ਹੁਣ ਤੂੰ ਹੱਸਦਾ ਵੀ ਮੈਂ ਛਾਵੇਂ ਖੜ੍ਹਾ, ਉਹ ਧੁੱਪੇ ਖੜ੍ਹਾ। ਉਹ ਕਿਸੇ ਦੇ ਉੱਤੇ ਹੱਸੀਦਾ ਨਹੀਂ ਹੁੰਦਾ, ਮਾਣ ਨਹੀਂ ਕਰੀਦਾ ਹੁੰਦਾ। ਥੋੜ੍ਹੇ ਚਿਰ ਦਾ ਹੀ ਤੇਰਾ ਮਾਣ ਹੈ, ਬਸ ਹੋਰ 2-4 ਘੰਟੇ ਹੈ, ਤੇਰੇ 'ਤੇ ਵੀ ਧੁੱਪ ਆ ਜਾਣੀ ਹੈ। ਜਿਹੜਾ ਧੁੱਪੇ ਖੜ੍ਹਾ ਉਹਦੇ 'ਤੇ ਛਾਂ ਵੀ ਆ ਜਾਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਦੇ 'ਤੇ ਵੀ ਛਾਂ ਆ ਜਾਣੀ ਆ, ਤੇਰੇ 'ਤੇ ਧੁੱਪ ਆ ਜਾਣੀ ਆ, ਫਿਰ ਉਹ ਹੱਸੂਗਾ। ਇਸ ਕਰਕੇ ਸਾਧ ਸੰਗਤ ਜੀ, ਜਿਹੋ ਜਿਹਾ ਅਸੀਂ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਖਸ਼ਿਸ਼ਾਂ ਆਉਂਦੀਆਂ। ਸਾਧ ਸੰਗਤ ਜੀ, ਦਾਸ ਨੂੰ ਗੁਰਬਾਣੀ ਬਹੁਤ ਘੱਟ ਆਉਂਦੀ ਹੈ। ਆਹ ਹੱਥ ਦੇ ਤੇ ਆਹ ਹੱਥ ਲੈ ਸਾਧ ਸੰਗਤ ਜੀ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੀ ਕਰਨੀ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਓਏ ਫਲ ਤੇਰੀ ਕਰਨੀ ਦਾ। ਸਾਧ ਸੰਗਤ ਜੀ, ਜਿਹੋ ਜਿਹਾ ਅਸੀਂ ਵੱਢਾਂਗੇ ਉਹੋ ਜਿਹਾ ਹੀ ਸਾਧ ਸੰਗਤ ਜੀ, ਮਾਫ ਕਰਨਾ, ਜਿਹੋ ਜਿਹਾ ਅਸੀਂ ਸਾਧ ਸੰਗਤ ਜੀ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ, ਉਹੋ ਜਿਹਾ ਹੀ ਵੱਢਾਂਗੇ। ਗੁਰੂ ਦੇ ਪਿਆਰਿਓ, ਇਹ ਕਦੀ ਸਾਡੇ 'ਤੇ ਵੀ ਦਿਨ ਆ ਸਕਦੇ ਆ, ਕਦੀ ਸਾਡੇ 'ਤੇ ਵੀ ਦਿਨ ਆ ਸਕਦੇ ਆ। ਲੱਖਾਂ ਲੱਖਾਂ ਦੇ ਪਸ਼ੂ ਸਾਧ ਸੰਗਤ ਜੀ, ਉਹਨਾਂ ਦੇ ਸੰਗਲ ਖੋਲ੍ਹੇ ਗਏ ਗੁਰੂ ਦੇ ਪਿਆਰਿਓ। ਸੰਗਲ ਖੋਲ੍ਹਣ ਵਾਲੀ ਹੋਰ ਗੱਲ ਆ ਸਾਧ ਸੰਗਤ ਜੀ, ਜਿਹੜੇ ਡੁੱਬ ਕੇ ਮਰੀ ਜਾਣਗੇ ਸਾਧ ਸੰਗਤ ਜੀ, ਤੜਫੀ ਜਾਣਗੇ ਪਾਣੀ ਦੇ ਵਿੱਚ, ਜਿਹੜੇ 4-5, 5 ਦਿਨ ਦੇ ਭੁੱਖੇ ਖੜ੍ਹੇ ਆ ਸਾਧ ਸੰਗਤ ਜੀ। ਇੱਥੇ ਸਾਡੇ ਵਰਗਿਆਂ ਨੂੰ ਇੱਕ ਵਾਰੀ ਪ੍ਰਸ਼ਾਦਾ ਨਾ, ਇੱਕ ਟਾਈਮ ਪ੍ਰਸ਼ਾਦਾ ਨਾ ਮਿਲੇ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਤੁਰਿਆ ਨਹੀਂ ਜਾਂਦਾ, ਤੁਰਨਾ ਮੁਸ਼ਕਲ ਹੋ ਜਾਂਦਾ ਸਾਧ ਸੰਗਤ ਜੀ। ਲੱਕ ਦੇ ਉੱਤੇ ਹੱਥ ਧਰ ਲਈਦਾ, ਪੇਟ ਦੇ ਉੱਤੇ ਹੱਥ ਧਰ ਲਈਦਾ। ਜਿਨ੍ਹਾਂ ਨੂੰ ਸਾਧ ਸੰਗਤ ਜੀ 5-5, 6-6 ਦਿਨ ਹੋ ਗਏ ਪਸ਼ੂਆਂ ਨੂੰ ਸਾਧ ਸੰਗਤ ਜੀ ਕੁਛ ਖਾਧਾ ਤੱਕ ਨਹੀਂ, ਬੈਠ ਹੋ ਨਹੀਂ ਸਕਦੇ ਸਾਧ ਸੰਗਤ ਜੀ, ਕਿਉਂਕਿ ਪਾਣੀ ਆ ਸਾਧ ਸੰਗਤ ਜੀ। ਜਿੱਥੋਂ ਤੱਕ ਸਾਧ ਸੰਗਤ ਜੀ ਬੈਠ ਸਕਦੇ ਉਹ ਬੈਠ ਸਕਦੇ ਆ ਗੁਰੂ ਦੇ ਪਿਆਰਿਓ। ਪਾਣੀ ਦੇ ਵਿੱਚ ਸੱਪ ਵੀ ਸਾਧ ਸੰਗਤ ਜੀ ਆਉਂਦੇ ਆ, ਵਿੱਚ ਤਰਦੇ ਆ, ਕੀ ਕੁਛ ਨਹੀਂ ਆਉਂਦਾ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਆਪਾਂ ਅਰਦਾਸ ਬੇਨਤੀ ਕਰੀਏ। ਘਰ ਬੈਠੇ ਸਾਧ ਸੰਗਤ ਜੀ ਸਿਰਫ ਆਪਾਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਯਾਦ ਕਰਨਾ, ਬਸ ਇੰਨੀ ਕੁ ਡਿਊਟੀ ਹੈ। ਘਰ ਬੈਠ ਕੇ ਸਾਧ ਸੰਗਤ ਜੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਯਾਦ ਕਰਨਾ ਸਾਧ ਸੰਗਤ ਜੀ। ਘਰ ਬੈਠ ਕੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ। ਘਰ ਬੈਠ ਕੇ ਸਾਧ ਸੰਗਤ ਜੀ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਯਾਦ ਕਰਨਾ।
ਅਰਦਾਸ ਕਰਨੀ ਆ ਸਾਧ ਸੰਗਤ ਜੀ। ਜਿੰਨਾ ਚਿਰ ਵੀ ਗੁਰੂ ਦੇ ਪਿਆਰਿਓ ਇਹ ਹੜ੍ਹ ਚੱਲਦੇ ਆ ਸਾਧ ਸੰਗਤ ਜੀ, ਦੋ ਟਾਈਮ ਅਰਦਾਸ ਕਰਿਆ ਕਰੋ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਕੋਈ ਜਪਜੀ ਸਾਹਿਬ ਦਾ ਜਾਪ ਕਰਕੇ ਸਾਧ ਸੰਗਤ ਜੀ, ਕੋਈ ਦੋ ਚਾਰ ਵਾਰੀ, 10 ਵਾਰੀ ਵਾਹਿਗੁਰੂ ਦਾ ਜਾਪ ਕਰਕੇ ਸਾਧ ਸੰਗਤ ਜੀ, ਜਾਂ ਪੰਜ ਸੱਤ ਵਾਰੀ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਂ ਯਾਦ ਕਰਕੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਿਆ ਕਿ ਜਾਓ ਵੀ ਸੱਚੇ ਪਾਤਸ਼ਾਹ, ਇਹ ਤੇਰੇ ਹੀ ਜੀਵ ਆ ਸੱਚੇ ਪਾਤਸ਼ਾਹ ਮਹਾਰਾਜ, ਸਾਡੀ ਤਾਂ ਇੱਕ ਅਰਦਾਸ ਬੇਨਤੀ ਹੈ। ਤੁਸੀਂ ਮਹਾਰਾਜ ਸਿੱਖਾਂ ਨੂੰ ਮਾਣ ਬਖਸ਼ਿਆ ਕਿ ਸਿੱਖ ਤਾਂ ਮਹਾਰਾਜ ਜੀ ਇਹੋ ਹੀ ਭਲੇ ਦੀ ਅਰਦਾਸ ਮੰਗਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਸਾਧ ਸੰਗਤ ਜੀ, ਆਪਾਂ ਦੋਨੋਂ ਹੱਥ ਜੋੜ ਕੇ ਸਾਰੀਆਂ ਸੰਗਤਾਂ ਉਹਨਾਂ ਜਾਨਵਰਾਂ ਦਾ, ਉਹ ਜੀਵ ਜਿਹੜੇ ਬੋਲ ਨਹੀਂ ਸਕਦੇ ਜ਼ਬਾਨੋਂ, ਜਾਂ ਜਿਹੜੇ ਡੁੱਬੀ ਜਾਂਦੇ ਆ, ਜਿਨ੍ਹਾਂ ਦੇ ਘਰ ਡਿੱਗ ਪਏ, ਜਿਹੜੇ ਘਰ ਤਬਾਹ ਹੋ ਗਏ, ਜਿਨ੍ਹਾਂ ਦਾ ਸਮਾਨ ਘਰਾਂ ਦੇ ਵਿੱਚ ਹੀ ਰਹਿ ਗਿਆ, 10-10 ਫੁੱਟ ਤੱਕ ਪਾਣੀ ਆ ਗਿਆ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਇੱਕੋ ਹੀ ਅਰਦਾਸ ਕਰੀਏ, ਮਹਾਰਾਜ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਇਹੀ ਸਾਧ ਸੰਗਤ ਜੀ ਆਪਾਂ ਅਰਦਾਸ ਬੇਨਤੀ ਕਰਨੀ ਹੈ। ਜਿੰਨੀ ਵੀ ਸਾਧ ਸੰਗਤ ਜੀ ਤੁਸੀਂ ਸ਼ੇਅਰ ਕਰਨੀ ਹੈ ਗੁਰੂ ਦੇ ਪਿਆਰਿਓ, ਜਿਵੇਂ ਦਾਸ ਨੇ ਪਹਿਲਾਂ ਕਿਹਾ, ਜਿਵੇਂ ਗੁਰੂ ਰਾਮਦਾਸ ਜੀ ਨੂੰ ਯਾਦ ਕਰਨਾ ਸਾਧ ਸੰਗਤ ਜੀ, ਕਮੈਂਟ ਦੇ ਵਿੱਚ ਲਿਖ ਦੇਣਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਤੇ ਜਿੰਨੇ ਵਾਰੀ ਸ਼ੇਅਰ ਕਰੋਗੇ ਓਨੇ ਵਾਰੀ ਲਿਖ ਦੇਣਾ ਵਾਹਿਗੁਰੂ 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 ਵਾਹਿਗੁਰੂ। ਜਿੰਨੇ ਵਾਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਉੱਤੇ ਲਿਖ ਦੇਣਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਜਿੰਨੇ ਵਾਰੀ ਸ਼ੇਅਰ ਕਰਨੀ ਓਨੇ ਵਾਰੀ ਲਿਖਣਾ ਵਾਹਿਗੁਰੂ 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 ਵਾਹਿਗੁਰੂ। ਐਵੇਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ, ਦੇਖੀ ਜਾਊ ਕਿ ਸਾਧ ਸੰਗਤ ਜੀ ਅੱਜ ਕਿਹੜੀਆਂ ਸੰਗਤਾਂ ਸਾਧ ਸੰਗਤ ਜੀ ਕਮੈਂਟ ਜ਼ਿਆਦਾ ਕਰਦੀਆਂ, ਕਿੱਥੋਂ ਤੱਕ ਮੰਨਦੀਆਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਕੁ ਮੰਨਦੀਆਂ। ਉੱਤੇ ਲਿਖ ਦੇਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀ ਓਨੇ ਵਾਰੀ ਲਿਖਣਾ ਜਿੰਨੇ ਵਾਰੀ ਸ਼ੇਅਰ ਕਰਨੀ ਹੈ ਸਾਧ ਸੰਗਤ ਜੀ। ਆਪਾਂ ਘਰ ਬੈਠੇ ਸਾਧ ਸੰਗਤ ਜੀ ਇੰਨਾ ਕੰਮ ਤਾਂ ਕਰ ਦਈਏ, ਕੀ ਪਤਾ ਸਾਧ ਸੰਗਤ ਜੀ ਕਿਹਦੀ ਅਰਦਾਸ ਲੱਗ ਜਾਣੀ ਹੈ। ਗਾਂਹ ਦੀ ਗਾਂਹ ਸ਼ੇਅਰ ਕਰੋਗੇ ਸਾਧ ਸੰਗਤ ਜੀ, ਉਹਨੂੰ ਵੀ ਇਹ ਗੱਲ ਕਹਿ ਦੇਣੀ ਸਾਧ ਸੰਗਤ ਜੀ ਨਾਲ ਦੀ ਨਾਲ ਸਾਧ ਸੰਗਤ ਜੀ ਕਿ ਇਸ ਵੀਡੀਓ ਨੂੰ ਜਿੱਥੋਂ ਤੱਕ ਵੀ ਤੁਸੀਂ ਸ਼ੇਅਰ ਕਰ ਸਕਦੇ ਆ ਉੱਥੋਂ ਤੱਕ ਹੀ ਕਰਨਾ, ਤੇ ਗੁਰੂ ਦੇ ਪਿਆਰਿਓ ਤੁਹਾਡੇ ਪੁੰਨ ਬਣ ਜਾਣਗੇ। ਇਹ ਵਕਤ ਸੱਚੇ ਪਾਤਸ਼ਾਹ, ਇਹ ਵੇਲਾ ਕਿਸੇ ਤੇ ਵੀ ਨਾ ਲਿਆਵੇ ਸੱਚੇ ਪਾਤਸ਼ਾਹ ਮਹਾਰਾਜ, ਕਿਸੇ ਵੈਰੀ ਤੇ ਵੀ ਨਾ ਲਿਆਵੇ ਸਾਧ ਸੰਗਤ ਜੀ। ਇਹੀ ਅਰਦਾਸ ਕਰਨੀ ਆ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਆ ਗੁਰੂ ਦੇ ਪਿਆਰਿਓ। ਤੇ ਅਸੀਂ ਵੀ ਅਰਦਾਸ ਬੇਨਤੀ ਕਰਾਂਗੇ, ਜਿਹੜੀਆਂ ਸੰਗਤਾਂ ਕਮੈਂਟ ਦੇ ਵਿੱਚ ਸਾਧ ਸੰਗਤ ਜੀ ਆਪਣਾ ਨਾਮ ਤੱਕ ਜਾਂ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਨੂੰ ਯਾਦ ਕੀਤਾ, ਗੁਰੂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕੀਤਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕੀਤਾ, ਸ਼ਹੀਦਾਂ ਦੇ ਸਰਤਾਜ ਜਾਂ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ, ਜਿਵੇਂ ਜਿਵੇਂ ਸੰਗਤ ਪਿਆਰ ਕਰਦੀ ਹੈ ਆਪੋ ਆਪਣੇ ਮਾਲਕ ਨੂੰ ਸੱਚੇ ਪਾਤਸ਼ਾਹ ਜੀ ਨੂੰ, ਜਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅੱਜ ਸਾਧ ਸੰਗਤ ਜੀ ਅਸੀਂ ਕਿਸੇ ਦੇ ਭਲੇ ਦੀ ਅਰਦਾਸ ਕਰਾਂਗੇ, ਪਰ ਯਾਦ ਰੱਖਿਓ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਖਾਂ ਦੇ ਮੂਹਰੇ ਲਿਆ ਕੇ ਸਾਧ ਸੰਗਤ ਜੀ ਆਪ ਜੀ ਦੇ ਨਾਲ ਵਾਅਦੇ ਨਾਲ ਕਹਿੰਦੇ ਆ, ਜਿਹੜਾ ਕਿਸੇ ਦੇ ਭਲੇ ਦੀ ਅਰਦਾਸ ਬੇਨਤੀ ਕਰੂਗਾ ਸਾਧ ਸੰਗਤ ਜੀ, ਉਹਨਾਂ ਤੋਂ ਪਹਿਲਾਂ ਤੁਹਾਡਾ ਭਲਾ ਹੋਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਤੋਂ ਪਹਿਲਾਂ ਤੁਹਾਡਾ ਭਲਾ ਹੋਊਗਾ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕਰਨੀ, ਅੱਜ ਹੀ ਨਹੀਂ ਸਾਧ ਸੰਗਤ ਜੀ, ਕੋਈ ਹਫ਼ਤਾ 10 ਦਿਨ ਜਿੰਨਾ ਚਿਰ ਵੀ ਹੜ੍ਹ ਚੱਲਦੇ ਆ ਗੁਰੂ ਦੇ ਪਿਆਰਿਓ, ਆਪਾਂ ਨੂੰ ਪਤਾ ਲੱਗ ਜਾਂਦਾ, ਓਨੇ ਦਿਨ ਹੀ ਸਾਧ ਸੰਗਤ ਜੀ ਆਪਾਂ ਗੁਰੂ ਪਾਤਸ਼ਾਹ ਜੀ ਨੂੰ ਇਹ ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ ਸਾਰੇ ਜੀਵ ਤੇਰੇ ਆ ਮਹਾਰਾਜ ਜੀ, ਸਾਰੇ ਜੀਵ ਤੇਰੇ ਸੱਚੇ ਪਾਤਸ਼ਾਹ ਮਹਾਰਾਜ ਜੀ। ਸੁਣੋ ਬੇਨੰਤੀ ਠਾਕਰ ਮੇਰੇ ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਨ ਹਾਰੇ। ਪਾਤਸ਼ਾਹ ਜੀ ਤੁਸੀਂ ਆਪਣੇ ਨਾਮ ਦੀ ਲਾਜ ਰੱਖੋ, ਅਸੀਂ ਤੁਹਾਨੂੰ ਯਾਦ ਕਰਦੇ ਹਾਂ, ਅਸੀਂ ਤੁਹਾਨੂੰ ਯਾਦ ਕਰਦੇ ਹਾਂ ਪਾਤਸ਼ਾਹ ਜੀ, ਲਾਜ ਰੱਖੋ ਮਹਾਰਾਜ ਜੀ, ਸਭ ਦੀ ਲਾਜ ਰੱਖੋ ਸੱਚੇ ਪਾਤਸ਼ਾਹ। ਤੁਹਾਡੇ ਹੱਥ ਵਿੱਚ ਸੱਚੇ ਪਾਤਸ਼ਾਹ ਜੀ, ਤੁਹਾਡੀ ਮੁੱਠੀ ਵਿੱਚ ਸੱਚੇ ਪਾਤਸ਼ਾਹ, ਇਹ ਦਰਿਆ ਵੀ ਤੁਹਾਡੇ ਭੈ ਵਿੱਚ ਚੱਲਦੇ ਆ, ਨਹਿਰਾਂ ਵੀ ਤੁਹਾਡੇ ਭੈ ਵਿੱਚ ਚੱਲਦੀਆਂ। ਜੋ ਇੰਦਰ ਦੇਵਤਾ, ਪਵਨ ਦੇਵਤਾ, ਇਹ ਵੀ ਤੁਹਾਡੀ ਮੁੱਠੀ ਦੇ ਵਿੱਚ ਆ ਮਹਾਰਾਜ ਜੀ। ਸਭ ਕੁਝ ਤੁਸੀਂ ਕਰ ਸਕਦੇ ਹੋ ਮਹਾਰਾਜ, ਸਭ ਕੁਝ ਤੇਰੇ ਵੱਸ, ਅਸਾਂ ਜ਼ੋਰ ਨਹੀਂ, ਕਰ ਪੀ ਤੋਂ ਨਹੀਂ ਕੁਛ ਹਮ ਸਾਕੈ। ਸਾਧ ਸੰਗਤ ਜੀ ਇਹੋ ਅਰਦਾਸ ਬੇਨਤੀ ਕਰਨੀ ਹੈ ਸਾਰਿਆਂ ਨੇ ਸਾਧ ਸੰਗਤ ਜੀ, ਦੋਨੋਂ ਟਾਈਮ ਗੁਰੂ ਦੇ ਪਿਆਰਿਓ, ਦੋ ਵਕਤ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨੀ ਹੈ। ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਾਡੀ ਸਾਧ ਸੰਗਤ ਜੀ ਜਿਹੜੀ ਆਪਣੀ ਰਿਕਾਰਡਿੰਗ ਹੈ, ਆਪਣਾ ਪਿਆਰ ਆ ਸੰਗਤਾਂ ਦਾ, ਜਿਹੜਾ ਆਪਣਾ ਹੀ ਪਿਆਰ ਆ ਸਾਧ ਸੰਗਤ ਜੀ, ਇਹ ਇੰਨੀ ਦੂਰ ਤੱਕ ਫੈਲ ਜਾਵੇ ਕਿ ਬਾਹਰਲੇ ਸਾਧ ਸੰਗਤ ਜੀ, ਆਸਟ੍ਰੇਲੀਆ ਵਾਲੇ ਸਾਧ ਸੰਗਤ ਜੀ, ਬਾਹਰਲੇ ਅਮਰੀਕਾ ਵਾਲੇ, ਇਟਲੀ ਵਾਲੇ, ਹੋਰ ਸਾਧ ਸੰਗਤ ਜੀ ਜੋ ਬਾਹਰਲੀਆਂ ਕੰਟਰੀਆਂ ਉੱਥੋਂ ਤੱਕ ਪਤਾ ਲੱਗ ਜਾਵੇ ਕਿ ਪੰਜਾਬ ਦੀ ਸੰਗਤ ਕਿਵੇਂ ਭਲੇ ਦੀ ਅਰਦਾਸ ਬੇਨਤੀ ਕਰਦੀ ਹੈ, ਕਿਵੇਂ ਭਲਾ ਮੰਗਦੀ ਹੈ, ਕਿਵੇਂ ਸਿੱਖ ਪੰਜਾਬੀ ਪੰਜਾਬ ਦੇ ਲੋਕ ਕਿਵੇਂ ਭਲਾ ਮੰਗਦੇ ਨੇ। ਸਾਧ ਸੰਗਤ ਜੀ, ਇਹਦੇ ਵਿੱਚ ਸਾਡੀ ਚੜ੍ਹਦੀ ਕਲਾ ਵੀ ਹੈਗੀ ਹੈ ਅਤੇ ਸਾਡੇ ਬਾਪੂ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚੜ੍ਹਦੀ ਕਲਾ, ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ ਵੀ ਚੜ੍ਹਦੀ ਕਲਾ ਹੋਊਗੀ ਸੱਚੇ ਪਾਤਸ਼ਾਹ ਜੀ ਦੀ। ਲੋਕ ਉੱਧਰਲੇ ਗੋਰੇ ਸਾਧ ਸੰਗਤ ਜੀ ਇਹ ਦੇਖਣਗੇ, ਸਾਡੇ ਆਪਣੇ ਪੰਜਾਬੀ ਵੀ ਉੱਧਰ ਵੇਖਣਗੇ ਕਿ ਪੰਜਾਬ ਦੀ ਸੰਗਤ ਧੰਨ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਇੱਥੇ ਹੀ ਫਤਿਹ ਬੁਲਾਈਏ। ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।